ਬੀਬੀ ਜੀ।
ਕਿਹੜੀ?
ਮੰਜੇ ਤੇ ਹੋ ਕੇ ਉਦਾਂ।
ਇਹ ਹਾਏ। ਬਾਹਰ ਬਾਹਰ ਬਰਫ਼ ਪੈਂਦੀ ਆ ਸੋਹਣਿਓ।
ਮੈਂ ਗੰਗਾ ਦੇਵਗਨ ਕੋਈ ਦੇਵਗਨ ਨਹੀਂ।
ਇਹ ਮੇਰਾ ਪੇਠਾ ਇੱਕੋ ਹੀ ਰਹਿ ਗਿਆ ਲੈਣਾ।
ਇੱਕ ਹੀ ਰਹਿ ਗਿਆ।
ਰਾਤੀ ਇੱਕ ਖਾ ਲਿਆ ਨਾ ਮੈਡਮ ਨੇ, ਉਹ ਵੀ ਦੇਖੋ।
ਇੱਕ ਰਾਤੀ ਮੈਂ ਖਾਧਾ, ਦੋ ਸੀਗੇ। ਏਦਾਂ ਤੂੰ ਵੀ ਖਾਧਾ ਹੀ ਹੈ ਮੇਰੇ ਨਾਲ। ਇਹਨੂੰ ਪੁੱਛ ਤੈਨੂੰ ਕਿੱਦਾਂ ਪਤਾ।
ਵਿਕਰਮ ਭਾਜੀ ਟੈਂਕੀਆਂ ਧੋਈ ਜਾਂਦੇ ਆ, ਚੰਗੀ ਤਰ੍ਹਾਂ ਚਮਕਾਓ ਬਾਬਾ ਜੀ, ਅੱਜ ਵਿਸ਼ਵਕਰਮਾ ਹੀ।
ਹਾਂਜੀ, ਮੈਂ ਕਿਹਾ ਦੋ ਦਿਨ ਮਿਸਤਰੀ ਛੁੱਟੀ ਤੇ ਆ, ਵੀ ਚੱਲ ਆਪਾਂ ਆਹ ਕਰ ਲਈਏ, ਸਫਾਈ ਸਫੂਈ ਕਰ ਲਈਏ।
ਆ ਸਪਲੈਂਡਰ ਤੇ ਵੀ ਸ਼ਾਬਾਸ਼ ਪਾਣੀ ਮਾਰਤਾ ਆ।
ਇਹ ਤਾਂ ਟੈਂਕੀ ਕਿੰਨੀ ਗੰਦੀ।
ਬੱਲੇ ਉਹ ਤੇਰੇ, ਇਹ ਨਵੀਂ ਆ?
ਆਹੋ,
ਵਾਹ ਬੇਟਾ ਵਾਹ, ਮੋਜ ਕਰਦੀ ਆ।
ਪੁਰਾਣੀ ਲੱਗਦੀ ਪਈ ਆ, ਗੰਦੀ ਬਹੁਤ।
ਇਹਨੂੰ ਕਿਹੜਾ ਕਹਿ ਦੂੰ ਕੋਈ ਬਲੌਗ ਚ ਕਹੂੰਗਾ ਇਹ ਨਵੀਂ ਆ?
ਬਲੌਗ 'ਚ ਸਾਰਿਆਂ ਨੂੰ ਪਤਾ ਲਿਆਂਦੀ ਆ ਨਾ ਇਹ, ਸਭ ਨੂੰ ਪਤਾ ਜਦੋਂ ਨਵੀਂ ਲਿਆਂਦੀ ਸੀ।
ਹੈ? ਅੱਛਾ, ਓਕੇ ਓਕੇ ਬ్రో।
ਹਾਂ, ਦੇਖ ਤਾਂ ਸਾਫ਼ ਹੁੰਦੀ ਆ ਨਾ,
ਭਰਾਵਾ ਤੂੰ ਪਾਣੀ ਦੀ ਬਰਬਾਦੀ ਕਰੀ ਜਾਂਦਾ ਆ,
ਸਾਫ਼ ਹੁੰਦੀ ਆ ਨਾ।
ਸਿੱਖਿਆ ਦਿਆ ਕਰ ਤੂੰ ਪਾਣੀ।
ਲਾ ਤਾਂ ਲੇਥੀ ਜਾਂਦੀ, ਥੱਲੇ ਆਪਣਾ ਉਹ ਪਿਆ ਆ ਉਹਦੇ।
ਓਹੋ, ਹਾਏ ਹਾਏ, ਬੁਲਾਇਆ ਹੀ ਨਹੀਂ ਤੈਨੂੰ।
ਹਾਂ, ਇੱਧਰ ਉਹ ਪਵੇ। ਲੋ ਵੀ ਇੱਧਰ ਆ ਵੀ ਟੈਂਕੀ ਵੀ ਧੋਤੀ ਆ, ਪੈਰ ਵੀ ਧੋਲੇ ਆ ਤੇ ਮੋਟਰਸਾਈਕਲ ਵੀ ਧੋਤਾ ਉਹਦੇ।
ਤੇ ਨਹਾਉਣਾ ਕਦੋਂ ਆ?
ਨਹਾਉਣਾ ਨਹੀਂ ਹੈਗਾ ਅਜੇ।
ਇਹਨੂੰ ਨਲਾ ਮਾੜਾ ਜਿਹਾ, ਇਹਦੇ ਸਾਲੇ ਦੇ ਪਾਣੀ ਪਾ।
ਤੂੰ ਆ ਬੇਇੱਜ਼ਤੀ ਕਰੀ ਜਾਂਦਾ ਓਏ। ਇੱਟਾਂ ਵੀ ਧੋਤੀਆਂ ਉਹਦੇ। ਉਹ ਪ੍ਰੈਸ਼ਰ ਕਿੰਨਾ ਉਹ ਅਰਜਨ,
ਤਰ, ਇਹਨੂੰ ਕਹਿੰਦੇ ਆ ਤਰ ਦੇਣੀ।
ਇੱਥੇ ਤੱਕ ਜਾਊਂ ਉੱਧਰ।
ਵਾਹ ਬੇਟਾ।
ਉਹ ਆ ਵੀ ਪਈਆਂ ਯਾਰ ਇੱਟਾਂ।
ਬੰਨੂ ਓਏ, ਪਟਾਕੇ ਲੈਣੇ ਆ? ਕਿਹੜੇ ਲੈਣੇ ਆ? ਹੈਂ, ਚਲੀਏ ਪਟਾਕੇ ਲੈਣ? ਚੱਲ ਆ ਜਾ ਫਿਰ। ਸਾਲਾ ਉਦਾਂ ਬੁਲਾਉਂਦਾ ਨਹੀਂ ਤੇ ਪਟਾਕੇ ਲੈਣ ਕਿੱਦਾਂ ਤੁਰਦਾ।
ਕੀ ਕਹਿੰਦਾ, ਪਟਾਕੇ ਲੈ ਚਲੀਏ?
ਚਲੋ ਚੱਲੀਏ। ਕਿਹੜੇ ਲੈਣੇ ਪਟਾਕੇ? ਚੱਲ ਫਿਰ ਬਹਿ ਮੋਟਰਸਾਈਕਲ ਮੋੜ।
ਚੱਲ ਪਟਾਕੇ ਨੂੰ ਮੰਨ ਗਿਆ ਪਟਾਕੇ।
ਮੰਨ ਗਿਆ।
ਉਹ ਉਹਦੇ ਕਿ ਡਿੱਗਣੇ ਜੀ ਭਰਾਵਾ, ਛੱਡ ਇੱਧਰ ਉਧਰ ਨੂੰ ਮਾੜਾ ਜਿਹਾ। ਮੈਂ ਅੱਗੇ ਕਰਦਾ ਇਹਨੂੰ, ਚਲਾਉਂਦਾ 2 ਮਿੰਟ ਅੱਗੇ ਕਰ ਲਵਾਂ ਮਾੜਾ ਜਿਹਾ।
ਚੱਲ ਚਲਾ ਵਿਕੜਾ ਮੋਟਰਸਾਈਕਲ। ਤੇ ਮੋਟਰਸਾਈਕਲ ਪਾਉਂਦਾ ਬਲੌਕ ਪਾ ਦਈਏ।
ਸਮੁੰਦਰਾਂ ਆ ਜਾ
ਭਰਾਵਾ ਰੇੜ ਕੇ ਗਰੀਬੀ ਨਹੀਂ ਦਿਖਾਉਣੀ। ਵਾਹ ਗੁਰੂ, ਵਾਹ ਗੁਰੂ।
ਹੌਲੀ ਹੌਲੀ ਭਰਾਵਾ, ਬੁੱਚੀ ਨਾ ਪਵਾਲੀ।
ਬੈਠੋ। ਸਮੁੰਦਰਾਂ ਦਾ ਰਾਜਾ ਨਹੀਂ ਮੈਂ।
ਚੱਲ ਬਹਿ ਜਾ, ਚੱਲ ਬਹਿ ਜਾ ਤੂੰ ਵੀ ਅੱਗੇ ਆ ਜਾ। ਚੱਲ ਚੱਲ ਚਲੀਏ।
ਚਾਲੂੰਗਾ। ਚੱਕ
ਲੋ ਜੀ,
ਚੱਲ ਵੀ ਝੋਟਿਆ।
ਮਾਰਾ ਕਿੱਕ ਹੈ।
ਬੱਲੇ ਉਹ ਤੇਰੇ।
ਉਹ ਆਹ ਇੱਕ ਵੱਜਦੀ ਕੋਲ।
ਬਾਬਾ ਜੀ।
ਪਾਣੀ ਪੈ ਗਿਆ।
ਚੋਕ ਲਾਓ। ਮੈਂ ਤਾਂ ਤੁਸੀਂ ਭਰਾਵਾ ਮੋਟਰਸਾਈਕਲ ਚਲਾਉਣ ਦੇ ਯੋਗ ਨਹੀਂ ਬਣੇ।
ਮੈਨੂੰ ਮਾੜਾ ਮੈਂ ਕਰਦੇ ਉਹ ਕਰ। ਚੱਲ ਬਸ, ਮੈਂ ਕਰ ਦੂੰਗਾ ਬੰਦ, ਬਹਿ ਜਾ।
ਚਲਿਏ।
ਚੱਲ ਚੱਲ।
ਸਮੁੰਦਰਾਂ ਦਾ ਰਾਜਾ ਮੈਂ।
ਚਲੀਏ।
ਚਲੋ।
ਹਾਂ, ਚੀਕਾਂ ਮਾਰ ਦੇ। ਚਲੋ।
ਮੰਨੂ, ਚਲੋ।
Let's go, let's go. ਆਓ ਚਾਚੂ ਕੋ, ਚਾਚੂ, ਚਾਚੂ ਬਾਈ ਮਾਰੋ ਅੰਦਰ। ਆਓ ਚਾਚੂ, ਚਾਚੂ।
ਚਾਚੂ ਚਲੋ।
ਆਓ ਚਾਚੂ, ਆਓ ਚਾਚੂ ਅੰਦਰ ਗਿਆ।
ਚਾਚੂ ਚਲੋ।
ਮਾੜਾ ਮੂਹਰੇ ਮੂਹਰੇ ਚਮਕਾ ਦਵਾਂ। ਉਹ ਦੇਖੀ ਮਾੜਾ। ਹਾਂਜੀ, ਆ ਜਾਓ, ਪਟਾਕੇ ਲੈ ਕੇ ਜਾਓ ਸਾਡੀ ਦੁਕਾਨ ਤੇ। ਜਿੰਨੇ ਮਰਜ਼ੀ ਪਟਾਕੇ ਲਓ, ਵੱਡੇ ਛੋਟੇ ਵੀ ਹੈਗੇ ਆਪਣੇ ਕੋਲ। ਦੇਖੀ ਪਿੱਛੇ ਮਾੜਾ ਜਿਹਾ, ਸਾਰੇ ਪਟਾਕੇ ਆ। ਮੰਗਲਾ ਦੀਆ ਕਾਰੋਬਾਰ ਦੀਆ।
ਓਏ ਰਹਿੰਦੇ ਰਹਿੰਦੇ ਨਹੀਂ ਹਲੇ ਤੋਣੇ। ਇਹ ਉਹ ਚਾਬੀਆਂ ਚੱਕ ਵਾਲੀਆਂ। ਹਾਂ।
ਮੈਂ ਕਿਹਾ ਲਾ ਕੇ ਰੱਖ।
ਵਿਸ਼ਵਕਰਮਾ ਡੇ ਆਇਆ, ਜੈ ਬਾਬਾ ਵਿਸ਼ਵਕਰਮਾ ਜੀ ਦੀ। ਬਾਬਾ ਜੀ ਮਿਹਰ ਕਰਿਓ ਬਸ।
ਗੁੱਡੀਆਂ ਵੀ ਲਾ ਲਈਏ।
ਪਹਿਲੇ ਚਾਬੀਆਂ ਧੋਣੀਆਂ, ਉਹ ਵੀ ਚਾਬੀਆਂ ਚੱਕ ਕੇ ਲਿਓ ਭਾਜੀ।
ਯਾਰ, ਮੇਰੀ ਗੱਲ ਨਹੀਂ ਸੁਣੀ, ਬਾਕੀ ਕਰ ਦੇ। ਯਾਰ, ਆਪਣੀ ਚਾਬੀਆਂ ਘੱਟ ਨਹੀਂ ਹੋ, ਬਾਕੀ ਚਾਬੀਆਂ ਕਿੱਥੇ ਗਈਆਂ?
ਚਾਬੀਆਂ ਯਾਰ ਭਾਜੀ ਉਹ ਗਵਾਤੀਆਂ। ਉਹ ਜਿਹੜਾ ਬੰਦਾ ਨਵਾਂ ਨਹੀਂ ਰੱਖਿਆ ਹੈਗਾ ਨਵਾਂ, ਉਹ ਅਰਜਨ ਚਾਚੇ ਦਾ ਮੁੰਡਾ, ਉਹਨੇ ਗਵਾਤੀਆਂ ਯਾਰ।
ਉਹਨੇ ਕਿੱਥੋਂ ਗਵਾਈਆਂ?
ਉਹਨੇ 2 ਦਿਨ ਮੈਂ ਅਸੀਂ ਕੰਮ ਕੀਤਾ।
ਮੈਂ ਡੀਜ਼ਲ ਲੈ ਕੇ ਆਵਾਂ?
ਲੈ ਗਿਆ।
ਸਾਤੋਂ ਵੀ ਹੈਗੇ ਆ।
ਬੰਬ ਚਲਾਤਾ ਉਹ ਲਾਗੇ ਆਪਣੇ ਹੋਇਆ ਉਹਦੇ।
ਗਵਾਂਢ ਬੰਦੇ ਪੰਗੇ ਲੈਂਦੇ ਆ, ਗਲਤ ਗੱਲ ਹੈ।
ਚੱਲਿਆ ਨਹੀਂ।
ਉਹ ਵੱਜ ਲੈਣ ਦੇ। ਇਹਦਾ ਬਾਈ ਫੁੱਸ ਜਿਹੇ ਹੀ ਨਿਕਲਣ ਦੇ ਆ।
ਦੇਖੀ ਦੇਖੀ, ਪੈਰ ਤੇ ਵੀ ਵੱਜ ਜਾਂਦਾ ਹੁੰਦਾ, ਦੇਖੀ।
ਇਹਦਾ ਕੰਮ ਹੀ ਲੱਸੀ ਜਿਹਾ ਆ। ਫੜ ਹੁਣ ਭਾਈ, ਗੱਲ ਨਹੀਂ ਬਣਦੀ ਬਈ। ਵਿਕਰਮ ਭਾਜੀ, ਓ ਭਾਜੀ ਆ ਜਾਓ ਤੁਸੀਂ ਆਪਣੀ।
ਓਏ ਸਹੀ ਨਹੀਂ ਹੈਗੇ ਇਹ ਭਾਜੀ। ਨਹੀਂ ਨਹੀਂ, ਵੱਜਦੇ ਨਹੀਂ ਇਹ ਉਦਾਂ ਵੀ।
ਨਹੀਂ ਆ ਰੇ ਇੱਧਰ ਆ, ਸਾਤੋਂ ਬੀੜੀ ਬੰਬ ਲਾਓ ਭਾਜੀ।
ਉਹ ਲੈ ਡੀਜ਼ਲ ਲਿਆ। ਉਹ ਡੀਜ਼ਲ ਕਿੱਥੇ ਆ?
ਡੀਜ਼ਲ ਲੈ ਕੇ ਆਉਣਾ ਯਾਰ।
ਲੈ।
ਚੱਲ ਚੱਲ। ਬਸ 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 ਬਸ।
ਲੋ ਜੀ, ਆਪਾਂ ਸਮਾਨ ਧੋ ਲਿਆ ਆਪਣਾ ਵਿਸ਼ਵਕਰਮਾ ਡੇ। ਆਪਾਂ ਹੁਣ ਸਮਾਨ ਤੇ ਡੀਜ਼ਲ ਮਾਰਿਆ, ਡੀਜ਼ਲ ਮਾਰ ਕੇ ਸਮਾਨ ਇੱਥੇ ਆਪਾਂ ਸਾਰਾ ਸਾਫ਼ ਕਰਕੇ ਟੰਗਣਾ ਹੈ ਤੇ ਆਪਣੀ ਦੁਕਾਨ ਤੇ।
ਧੰਨ ਬਾਬਾ ਵਿਸ਼ਵਕਰਮਾ ਜੀ।
ਔਰ
ਓ ਮਾਈ ਗॉड, ਇਹ ਚੀਜ਼ਾਂ ਦੇਖ ਲਈਆਂ ਤੁਸੀਂ। ਹੈਲੋ, ਹਾਂਜੀ। ਤੇ ਤੱਤੂ ਤੱਤੂ ਤੱਤੂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਲੋ ਜੀ, ਅਸੀਂ ਲਾਏ ਆ ਪਟਾਕੇ। ਬਾਬੇ ਦੀ ਮਿਹਰ ਨਾਲ ਕੰਮਕਾਰ ਸੈੱਟ ਆ ਤੇ ਆਹੀ ਰਹਿ ਗਏ ਸਾਡੇ ਕੋਲ ਪਟਾਕੇ, ਅਸੀਂ ਬਾਕੀ ਸਾਰੇ ਸੇਲ ਕਰ ਦਿੱਤੇ ਆ। ਸਹੀ ਨਹੀਂ ਸੁਨੀਲ?
ਹੋਰ ਬਾਕੀ ਕੋਈ ਚਾਹ ਮਾਣਾ ਹੈਗਾ ਉਹ ਆ ਕੇ ਲੈ ਸਕਦਾ।
ਜੇ ਕਿਸੇ ਨੇ ਲੈਣੇ ਆ, ਆ ਸਕਦੇ ਆਪਣੇ ਕੋਲੋਂ। ਆਪਾਂ ਬਾਕੀ ਆਹੀ ਰਹਿ ਗਏ ਸਾਡੇ ਕੋਲ ਪਟਾਕੇ, ਬਾਕੀ ਅਸੀਂ ਸਾਰੇ ਵੇਚ ਦਿੱਤੇ ਆ। ਸਹੀ?
ਹੋਰ ਪਰਮਾਤਮਾ ਦੀ ਮਿਹਰ ਨਾਲ ਵਧੀਆ ਚੱਲੀ ਜਾਂਦਾ।
ਹਾਂਜੀ, ਥੋੜੇ ਰਹਿ ਗਏ ਆ ਬਸ, ਇਹ ਵੀ ਵਿਕ ਜਾਣੇ ਆ। ਸੀਟੀਆਂ ਸੂਟੀਆਂ ਰਹਿ ਗਈਆਂ ਸਾਡੇ ਕੋਲ ਤੇ ਆਹ ਰਹਿ ਗਏ ਆ ਅੱਧੇ ਕੁ ਅਸੀਂ ਆਪ ਚਲਾ ਲੈਣੇ ਆ,
ਰਾਤ ਪੈਣ ਦੀ ਦੇਰ ਆ।
ਅਸੀਂ ਆਪ ਵੀ ਲੈਣੇ ਆ ਹਜੇ। ਸਾਨੂੰ ਇਹ ਆ ਵੀ ਜਿਹੜੇ ਵਿਕ ਗਏ ਵਿਕ ਗਏ, ਬਾਕੀ ਅਸੀਂ ਆਪ ਲੈ ਲੈਣੇ ਆ।
ਧੀਸ਼ੇ ਧੀਸ਼ੇ।
ਹਾਂਜੀ, ਲਾਈਟਾਂ ਲਾਉਣ ਲੱਗੇ?
Yes boss.
ਲੋ ਵੀ ਲੱਗੇ ਲਾਈਟਾਂ ਲਾਉਣ ਅਸੀਂ ਇੱਥੇ। ਆ ਦੇਖੋ ਪਟਾਕਿਆਂ ਲੱਗੇ, ਸਾਡੇ ਪਟਾਕੇ ਆਹੀ ਰਹਿ ਗਏ, ਅਸੀਂ ਵੇਚ ਦੇਣੇ ਸਾਰੇ ਇਹ ਵੀ। ਆਹ ਜਿਹੜੀ ਉੱਤੇ ਲੰਗੂਰ ਜੀ, ਲੰਗੂਰ ਜੀ,
ਆ ਲਾਈ ਵਾਲੋ। ਯੈਸ, ਅਸੀਂ ਆ ਗਏ।
ਮੈਂ ਆਵਾਂ?
ਤੂੰ ਬਣ ਕੇ ਨਾ ਮੈਂ ਬਣਿਆ ਇੱਕ।
ਕੋਈ ਨਾ, ਮੈਂ ਬਣਦਾ ਲੰਗੂਰ।
ਜੀ। ਲੋ ਵੀ ਸਾਡੇ ਅੰਨੇ ਕੇ ਪਟਾਕੇ ਬਚੇ ਜੇ, ਸਾਡੇ ਇੰਨੇ ਜ਼ਿਆਦਾ ਪਟਾਕੇ ਪਏ ਹੋਏ ਆ। ਦੇਖੋ ਇੱਧਰ ਰੌਣਕ ਲੱਗੀ ਪਈ ਪੂਰੀ ਆ। ਦੇਖੋ ਇੱਧਰ ਆਪਣਾ ਸੁਖਰਾਜ ਭਾਜੀ ਹੁਣੀ ਖੜੇ ਆ। ਲਾਈਟ ਚੱਲ ਗਈ, ਉਹ ਲਾਈਟ ਚੱਲ ਗਈ ਯਾਰ, ਲਾਈਟ ਚੱਲ ਗਈ। ਆ ਦੇਖੋ ਸਾਰਿਆਂ ਦੇ ਕੋਲ ਪਟਾਕੇ ਪਏ ਤਾਂ ਰੌਣਕ ਦੇਖੋ ਲੱਗੀ ਅੱਡੇ ਸਾਡੇ 'ਚ, ਪੂਰਾ ਇੱਕ ਨੰਬਰ ਕੰਮ ਹੋਇਆ ਪਿਆ। ਉਹ ਆਪਣਾ ਘਰ ਆ ਉੱਧਰ, ਉਹ ਸਾਹਮਣੇ ਉਹ ਦੇਖੋ, ਉਹ ਜਿਹੜਾ ਦਿਖਦਾ ਪਿਆ ਨਾ, ਉਹ ਗੱਡੀ ਤੋਂ ਬੈਕ ਸਾਈਡ ਉਹ ਦਰਖਤਾਂ ਦੇ ਨਾਲ ਉੱਥੇ ਆਪਣਾ ਘਰ ਆ। ਉੱਥੇ ਪਟਾਕੇ ਲਾਏ ਮੈਂ। ਆਹ ਦੇਖੋ ਇੱਥੇ ਮੈਂ ਪਟਾਕੇ ਲਾਏ ਆ। ਗੱਡੀ ਸਾਡੀ ਘਰੇ ਖੜੀ ਆ।
ਚਲੋ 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 ਚਲੋ
ਆ ਗਏ ਰੋਡ ਤੇ। ਐ ਚਲੋ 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 ਚਲੋ।
ਲੈ ਵੀ ਆਪਾਂ ਪਹੁੰਚ ਗਏ ਦੁਕਾਨ ਤੇ। ਲਾਈਟਾਂ ਲਾਤੀਆਂ ਦੇਖ ਲਾ ਮੰਮਾ, ਸੋਹਣੇ ਲੱਗਦੇ ਆ ਨਾ।
ਬੱਲੇ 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 ਬੱਲੇ, ਵਾਹ ਵਾਹ।
ਅੱਤ ਕਰਾਤੀ ਫਿਰ ਭਾਜੀ, ਅੱਤ ਕਰਾਤੀ ਮੈਂ ਕਿਹਾ ਫਿਰ।
ਕਰਾਉਣੀ ਪੈਣੀ ਸੀ ਭਰਾ।
ਬਹਿ ਜਾ ਬਹਿ ਜਾ, ਹੋ ਗਈ ਯਾਰ।
ਭਾਈ ਨੇ ਲਈਆਂ ਲੈਟਰ
ਮੇਰਾ ਸ਼ਟਰ ਚੱਕ ਕੇ ਦਿਖਾ ਓਏ।
ਛੱਡ ਚੱਕ ਲੂੰ ਫੇਰ ਕਿੰਨੇ ਪੈਸੇ ਦਊਂਗਾ?
ਇਹ ਤਾਂ ਚਾਬੀ ਕੱਢ
ਚਾਬੀ ਫੜਾ। ਜੇ ਚੱਕਦਾ ਫੇਰ
ਮਨੂ, ਸ਼ਟਰ ਚੱਕ
ਮੈਨੂੰ ਛੱਡ ਚੱਕ। ਅੱਛਾ ਜ਼ੋਰ ਲਾ ਕੇ ਚੱਕ ਦੇ ਇਹਨੂੰ।
ਪਹਿਲਾਂ, ਚਾਬੀ ਖੋਲੋ ਜਿੰਦਾ।
ਗੱਡੀ ਚੱਕ ਲੈਂਦੇ ਇਹਨੂੰ। ਉਹ ਚਾਬੀ ਦਵਾਂ?
ਓਏ ਇਹਦੇ ਵਿੱਚ ਆ ਭਰਾਵਾ ਚਾਬੀ, ਬੱਲੇ ਉਹ ਤੇਰੇ।
ਚਾਬੀ ਤੂੰ ਆਹ ਡੱਬੇ 'ਚ ਰੱਖਿਆ ਕਰ।
ਤੂੰ ਇਹ ਕਰ ਲਈਆਂ ਤਰੱਕੀਆਂ।
ਚਾਬੀ ਨੂੰ ਇਹ 'ਚ ਰੱਖਣਾ, ਤੂੰ ਕਾਹਤੇ ਰੱਖੀ ਚਾਬੀ ਦੱਸ? ਪੂਰੇ ਬੋਰੇ 'ਚ ਬਾੜੀ, ਇਹ 'ਚ ਰੱਖ ਚਾਬੀ ਆ ਤੇ ਬੰਨਾ ਵਧੀਆ ਡੱਬਾ ਵਾ।
ਚਾਬੀਆਂ ਆ ਰਹੀਆਂ।
ਆ ਲੈ ਉਹਨੂੰ ਖੋਲ ਜਾ ਦਾ ਖੋਲ ਦੇਖ
ਓਏ ਉਹ ਇਹ ਲੱਲੂ ਰਾਮ ਮੈਂ ਤਾਂ
ਆ ਲੈ ਖੋਲ। ਓਏ ਭਰਾਵਾ ਨਹੀਂ ਲੱਗਣੀ, ਆ ਲੱਗਣੀ। ਖੁੱਲ ਗਿਆ।
ਆ ਲੋ ਲਾ ਦੇ, ਅੱਧੀ ਲਾ ਦੇ, ਲਾ ਦੇ ਜਿੰਦਾ। ਬਸ ਇਹ ਖੁੱਲਾ ਆ।
ਆ ਖੁੱਲਾ ਹੀ ਆ।
ਮੈਨੂੰ ਚੱਕ ਦੇ, ਚੱਕ ਦੇ, ਚੱਕ ਦੇ।
ਚੱਕ ਦੇ ਚੱਕ ਦੇ ਚੱਕ ਦੇ ਇਹਨਾਂ ਨੂੰ, ਚੱਕ ਦੇ ਚੱਕ ਦੇ ਇਹਨਾਂ ਨੂੰ, ਚੱਕ ਦੇ। ਆਹ ਕਰ ਦੇ, ਚੱਕ ਦੇ। ਹੈ ਜਾਂ ਮੈਂ ਚੱਕਦਾ।
ਸਮੁੰਦਰਾਂ ਦਾ ਰਾਜਾ ਨਹੀਂ ਮੈਂ। ਚੱਲ ਇਹ ਗਾਣੇ ਲਾਈਏ
ਤੂੰ ਤਾਂ ਸਮਾਨ ਹੀ ਬੜਾ ਅੰਦਰ ਟਕਾਤਾ।
ਬਸ। ਉਹ ਕਰ ਐਮਸੀਬੀ ਤਾਂ ਹੁਣ ਹੈ।
ਕੱਲ ਮਸ਼ੀਨ ਅੰਦਰ ਕਰ ਗਿਆ ਸੀ? ਮਸ਼ੀਨ ਕੱਲ ਅੰਦਰ ਕਰ ਗਿਆ ਸੀ?
ਆਹੋ ਅੰਦਰ ਹੀ ਕਰੀ ਸੀ ਰੋਜ਼, ਤੈਨੂੰ ਤਾਂ ਹੀ ਕਹਿੰਦਾ ਮੈਂ ਸਰੀਆ ਦਾ
ਚੱਲ ਚੱਲ ਕਰਦੇ ਬੰਦ।
ਤੈਨੂੰ ਇਹ ਸੋਹਣਾ ਲੱਗਦਾ।
ਕਰਦੇ ਬੰਦ। ਲੱਗਣ ਵਾਲੀ ਨਾਲ। ਲੋ ਵੀ ਆਪਾਂ ਲੈਣਾ ਆ ਦੀਵੇ। ਸੋ ਅੰਕਲ ਲੱਗੇ ਦੀਵੇ ਪਾਉਣਾ। ਅੰਕਲ ਦੀਵੇ ਦੇ ਦਿਓ ਜੀ। ਆ ਲਓ ਜੀ ਦੀਵੇ। 1, 2, 3, 4। ਅੰਕਲ ਰੱਖਿਓ, 4 ਹੋ ਗਏ। ਮੈਂ ਪਾਉਂਦਾ 5, 6, 7, 8, 9, 8, 9, 10, 11, 12, 13, 14, 15, 16, 17, 18, 19, 20, 21, 22 ਤੇ 23, 24। ਲੋ ਵੀ ਉਹ ਬੱਲੇ ਅੰਕਲ, thank you. ਉਹ ਵੀ ਅੰਕਲ ਨੇ ਇੱਕ ਦੀਵਾ ਵੱਧ ਪਾਤਾ।
10 ਰੁਪਏ ਟੁੱਟੇ ਹੈਗੇ।
ਨਹੀਂ, ਮੈਂ ਤੋਂ ਗੂਗਲ ਪੇ ਆ।
ਚਲ ਅੰਕਲ ਜੀ 500 ਦਾ ਤੋੜੋ।
ਲੋ ਜੀ।
ਹਾਂਜੀ ਗਾਇਸ, ਆਪਾਂ ਚੁੱਕੇ ਹਾਂ ਰੈਡੀ ਸ਼ੈਡੀ ਗੋ। ਸੋ ਹੁਣ ਆਪਾਂ ਰੈਡੀ ਆ। ਤੁਸੀਂ ਆਪਣੀ ਆਊਟਫਿਟ ਦੇਖ ਸਕਦੇ ਹੋ ਮੇਰੀ। ਤੁਹਾਨੂੰ ਪਤਾ ਹੀ ਹੈ ਕਿ ਮੇਰੀ ਆਊਟਫਿਟ ਪੁਰਾਣੀ ਆ, ਬਟ ਜਦੋਂ ਆਪਾਂ ਪਾਈਏ ਨਾ ਬਹੁਤ ਟਾਈਮ ਟਾਈਮ ਬਾਅਦ ਤੇ ਫਿਰ ਸੋਹਣੀਆਂ ਵੀ ਲੱਗਦੀਆਂ ਨਾ। ਸੋ ਹੁਣ ਆਪਾਂ ਰੈਡੀ ਹੋ ਚੁੱਕੇ ਆ ਤੇ ਰੈਡੀ ਰੈਡੀ ਰੈਡੀ। ਹੁਣ ਆਪਾਂ ਦੀਵੇ ਚਲਾਉਣੇ ਆ। ਦੀਵੇ ਚਲਾ ਕੇ ਮੰਮਾ ਇੱਧਰ ਰੈਡੀ ਹੁੰਦੇ ਪਏ ਆ। ਮੰਮਾ ਨੇ ਆਪਣਾ ਸੂਟ ਕੱਢ ਲਿਆ ਆ। ਸਾਡੇ ਸੇਮ ਸੂਟ ਆ, ਬਟ ਫਰਕ ਆ ਥੋੜਾ ਜਿਹਾ, ਤੇ
मैं भी छोटे बहना ਹੋਇਆ।
ਕਲਰ ਸੇਮ ਆ ਸਾਡੇ।
मैं शादी शादी में भी सेम हुई।
ਹੈ?
पापा सेम ਹੋਇਆ, मैं भी सेम ਹੋਇਆ।
ਪਤਾ ਕੀ ਕਹੀ ਜਾਂਦਾ।
ਕੀ ਕੀ ਹੋਇਆ?
ਪਾਪਾ ਪਾਪਾ ਸੇਮ ਨਹੀਂ ਹੋਏ।
ਨਾ,
ਪਿੱਛੇ ਸੇਮ ਹੋਈ। ਮੈਂ ਸੇਮ ਹੋਇਆ।
ਅਸੀਂ ਪਾਪਾ ਪਾਪਾ ਸੇਮ ਨਹੀਂ ਹੋਏ, ਪ੍ਰੀਤੀ ਪ੍ਰੀਤੀ ਸੇਮ ਹੋਈ ਆ।
ਮੈਂ ਵੀ ਸੇਮ ਹੋਇਆ।
ਤੂੰ ਵੀ ਸੇਮ ਆ?
ਸਭੀ ਇੱਕ ਹੋਈ ਜੀ।
ਕਿੱਥੋਂ ਲੈ ਕੇ ਆਉਣੀ? ਤੂੰ ਵੀ ਕੱਪੜੇ ਪਾ ਲਾ। ਹੈ, ਕੱਪੜੇ ਪਾ ਦਵਾਂ ਤੇਰੇ? ਦੱਸ ਮੈਨੂੰ।
ਇੱਧਰ ਆ, ਦੇਖ ਮੇਰੇ ਵਾਲ
ਆਹੋ, ਓਏ ਹੋਏ,
ਏਦਾਂ ਟੁੱਟਦੇ ਆ।
ਤੁਹਾਨੂੰ ਇੱਕ ਚੀਜ਼ ਦਿਖਾਉਣੀ ਗਾਇਸ, ਉਹ ਦੇਖੋ।
ਉਹ ਕੀ ਕਰਾਂ ਮੈਂ, ਮੇਰੇ ਵਾਲ ਇੰਨੇ ਇਕੱਠੇ ਕੀਤੇ ਆ।
ਹੈ ਅੰਮਾ, ਹਾਏ ਰੱਬਾ, ਮੰਮੀ ਦੇ ਵਾਲ। ਮੰਮਾ, ਤੁਹਾਡੇ ਵਾਲ ਬਹੁਤ ਜ਼ਿਆਦਾ ਹੋਏ ਪਏ ਆ ਨਾ। ਸਾਡਾ ਉਹ ਤੇ ਸੰਵੀਰ ਸੁੱਤਾ ਪਿਆ।
ਪਰ ਸਾਰੇ ਟੁੱਟ ਗਏ, ਮੈਂ ਕੀ ਕਰਾਂ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਸੰਵੀਰ ਦੇਖੋ ਸਾਡਾ ਸੁੱਤਾ ਹੈ ਨਾ, ਪਿੱਲੋ ਰੱਖਦਾ ਹੀ ਨਹੀਂ। ਆ ਦੇਖੋ, ਆ ਇੱਧਰ ਗੱਡੀਆਂ ਚਲਾਈ ਜਾਂਦਾ ਹੈ। ਮੇਰੇ ਪੈਰ ਗੰਦੇ ਹੋ ਗਏ ਮੰਨੂ, ਮੇਰੇ ਪੈਰ।
ਦੇਖ ਤਾਂ ਕਿੱਡੇ ਕਿੱਡੇ ਦੇਖਣ
ਹੋ ਤੂੰ ਵੀ ਰੈਡੀ ਹੋ ਜਾ ਜੇ ਜਾਣਾ ਤਾਂ ਸਾਡੇ ਨਾਲ।
ਉੱਧਰ ਜਾਣਾ ਤੈਂ ਚੁੱਪਾ।
ਜਾਣਾ? ਇਹਨੇ ਕਿੱਥੇ ਜਾਣਾ?
ਇਹ ਦਾੜ।
ਚੱਲ ਤੇਰਾ ਮੂੰਹ ਮਾ ਸਾਫ਼ ਕਰਾਂ, ਚੱਲ। ਕਿੱਦਾਂ? ਸੋ ਹੁਣ ਆਪਾਂ ਰੈਡੀ ਆ ਤੇ ਸਨਵੀਰ ਸਾਡਾ ਵੀ ਰੈਡੀ ਆ, ਮੰਮੀ ਰੈਡੀ ਹੋਣਾ ਤੇ ਮੈਂ ਮਨਵੀਰ ਨੂੰ ਜੀ। ਹੁਣ ਮੈਂ ਲੱਗੀ ਆ ਦੀਵਿਆਂ ਦੀ ਸੈਟਿੰਗ ਕਰਨ। ਦੀਵੇ ਜਿਹੜੇ ਆ ਸਾਡੇ, ਆਪਾਂ ਉਹਨਾਂ ਦੀ ਸੈਟਿੰਗ ਕਰੀਏ, ਉਹਨਾਂ 'ਚ ਆਪਾਂ ਤੇਲ ਵਗੈਰਾ ਪਾ ਦਈਏ ਦੀਵਿਆਂ 'ਚ। ਆਹ ਦੇਖੋ, ਤੇ ਸਾਡੀ ਜਿਹੜੀ ਪਰਾਤ ਆ, ਸਾਡੀ ਪਰਾਤ ਇਹਦੀ ਲੋੜ ਆ ਹੁਣ ਇਸ ਟਾਈਮ। ਇਹ ਬਹੁਤ ਭਾਰੀ ਪਰਾਤ ਆ। ਆਹ ਵੀ ਭਾਰੀ ਆ, ਆਹ ਵੀ ਭਾਰੀ ਆ। ਸੋ ਆਪਾਂ ਦੀਵੇ ਜਿਹੜੇ ਚਲਾਈਏ ਹੁਣ ਆਪਾਂ। ਜੈ ਬਾਬੇ ਦੀ। ਪੌਣਾ ਹਾਰੀਆ ਬੋਲ ਜੋਗੀਆ ਵੇ ਬੋਲ, ਕਿਹੜੇ ਵੇਲੇ ਆਵੇਂਗਾ। ਆ ਦੇਖੋ ਜੀ, ਫਸਟ ਦੀਵੇ ਇਦਾਂ। ਪਹਿਲਾਂ ਜਿਹੜੇ ਉਹ ਪਾਣੀ ਦੇ ਵਿੱਚ ਆ, ਉਹਨਾਂ ਨੂੰ ਕੱਢ ਲਈਏ ਆਪਾਂ ਹੁਣ। ਲਿਆਂਦੇ ਬਹੁਤ ਲੇਟ ਆ, ਲਿਆਂਦੇ ਬਹੁਤ ਜ਼ਿਆਦਾ ਦੀਵੇ ਲੇਟ ਸੀਗੇ ਤੇ ਭੇਜਤੇ ਵੀ ਬਹੁਤ ਲੇਟ ਆ। ਮਮਾ, ਤੇਲ ਕਿੱਥੇ ਰੱਖਿਆ ਭਲਾ? ਇੱਥੇ ਆ।
ਚੁੰਨੀ ਦੇਖਦੀ ਪੁੱਠੀ ਸਿੱਧੀ।
ਆ ਜਾਓ।
ਲੈ।
ਜ਼ੋਰ ਲਗਾ ਕਰ।
ਹੈ।
ਕਹਿੰਦਾ ਜ਼ੋਰ ਲਗਾ ਕਰ ਹਈ ਜਾ।
ਗਿੱਲੇ ਆ ਦੀਵੇ ਨਾ, ਕੱਪੜਾ ਫੇਰ ਲੈਣਾ। ਤੇ ਦੀਵੇ ਰੱਖਣੇ ਕਿੱਥੇ ਆ?
ਤੈਂ ਚ ਵੀ, ਇੱਥੇ ਵੀ।
ਤੇਲ ਹੀ ਇਕੱਲਾ ਪਾਉਣਾ ਫੇਰ ਜੇ ਲਾਉਣੇ ਤਾਂ ਉੱਥੇ ਜਾ ਕੇ ਆ।
ਨਹੀਂ, ਥੱਲੇ ਡੁੱਲੀ ਜਾਂਦਾ।
ਚੱਲ ਇੰਨੀਆਂ ਕੁ ਚ ਪਾ ਲਿਓ ਹਨਾ, ਬਹੁਤ ਆ ਨਾ ਕਿ ਨਹੀਂ?
ਨਹੀਂ ਨਹੀਂ, ਉੱਧਰ ਵੀ ਲੈ ਕੇ ਜਾਣੇ ਆ ਆਪਾਂ, ਇੱਥੇ ਵੀ ਚਲਾਉਣੇ ਆ।
ਉਧਰ ਲੈ ਜਾਣੇ? ਨਹੀਂ, ਬਾਕੀ ਇੱਥੇ ਬਾਅਦ ਚ ਰੱਖ ਲਿਓ ਆਣ ਕੇ। ਉਧਰ ਜਾਣਾ ਪਹਿਲਾਂ।
ਦਾਲ।
ਚਲੋ ਜੀ, ਚਲੋ ਹੁਣ ਤੁਹਾਡਾ ਕੰਮ। ਮੰਮਾ ਰੱਖਣ ਲੱਗੇ ਆ, ਕੀ ਆ ਇਹ?
ਬੱਤੀ।
ਦੀਮਿਆ ਹੈ।
ਨਹੀਂ ਪੁੱਤ, ਹਜੇ ਨਹੀਂ, ਬਾਅਦ ਚ ਲਾਉਣੇ।
ਹਾਂ ਹਾਂ, ਤੂੰ ਵੀ ਤੇ ਚਲਾਉਣੇ ਆ ਨਾ, ਕੋਈ ਨਾ, ਆਪਾਂ ਚਲਾਉਣੇ ਆ ਉੱਥੇ ਜਾ ਕੇ, ਠੀਕ ਆ?
ਹਜੇ ਨਹੀਂ, ਪਾਪਾ ਆ ਲੈਂਦੇ।
ਉਹ
ਕਹਿੰਦਾ ਮੈਂ ਵੀ ਚਲਾਉਣੀ।
ਇੱਧਰ ਨੂੰ ਆ ਜਾਓ ਤੁਸੀਂ। ਕਿਵੇਂ ਲੱਗਿਆ ਜੀ ਤੁਹਾਨੂੰ ਜੀ? ਮੇਰਾ ਮੂੰਹ ਦੇਖੋ ਕਿੱਡਾ ਮੋਟਾ ਹੋ ਗਿਆ।
ਮੋਟੀ ਹੋਣਾ ਗਾਂਗਾ ਤੂੰ। ਖਾ ਲਾ।
ਗੋਲੀ ਮਿਲੀ? ਦਿਖਾਓ ਤਾਂ। ਇਹ ਚੋਂ ਮਿਲੀ ਗੋਲੀ?
ਮਿਲ ਗਈ। ਖਾ, ਕਿੱਥੇ ਆ?
ਅੱਛਾ,
ਉਹ ਆਹੋ ਓਏ।
ਲੈ ਤਾਂ
ਖਾ ਲਾ। ਆਈ ਦਾੜਾ ਇਹਦਾ ਭਰਾਵਾ ਆਪ ਖਾ ਕੇ ਹਟੀ।
ਮੈਂ ਆਪ ਲੱਗੀ ਖਾਣ।
ਦਾੜ ਹਜੇ ਵੀ ਨਹੀਂ ਹਟੀ ਖਾਧੀ ਤੇ ਹੁਣ ਖਾਣੀ ਪੈਣੀ ਮੈਨੂੰ ਲੱਗਦੀ।
ਪਾਣੀ ਦੇ ਦੋ ਮੈਨੂੰ, ਪਾਣੀ ਦੇ ਦੋ।
ਦਿਓ ਅਕਸਰ ਨੂੰ ਪਾਣੀ ਦਿਓ।
ਹਾਂਜੀ, ਤੁਹਾਨੂੰ ਪਾਣੀ ਚਾਹੀਦਾ ਸਾਹਿਬ ਜੀ? ਏ ਹਾਏ ਨਖਰੇ, ਓਏ ਆਹ ਦੇਖਿਓ ਮੰਮੀ, ਨਖਰੇ, ਮੂੰਹ ਤੇ ਲਿਪਸਟਿਕ ਸਾਰੀ ਲਾਈ ਇਹਨੇ।
ਬਣਾ ਬਣਾ ਇਹਦੀ ਵੀਡੀਓ। ਕੀ ਹੋਇਆ?
ਕੀ ਹੋ ਗਿਆ? ਓ ਹਾਏ ਰੱਬਾ, ਕੀ ਹੋ ਗਿਆ?
ਹਾਏ। ਮੈਨੂੰ ਕੀ ਹੋਇਆ?
ਕੀ ਹੋ ਗਿਆ? ਓਏ ਲਿਪਸਟਿਕ ਦੇ ਤੂੰ ਮੂੰਹ ਤੇ ਕਿੱਦਾਂ ਲਾਈ ਆ?
ਓਏ
ਕੀ ਹੋਇਆ?
ਹਾਏ, ਬੁਖਾਰ, ਗੋਲੀ ਖਾ ਲਈ ਆ।
ਪਾਣੀ
ਆ ਲਓ ਪਾਣੀ।
ਦਿਖਾਓ ਮੇਰਾ ਯਾਰੋ, ਦਿਖਾਓ ਮੈਨੂੰ।
ਹੈਂ, ਤੂੰ ਤਿਆਰ ਹੋ ਜਾ, ਚੱਲ ਤਿਆਰ ਹੋਈਏ, ਚੱਲ ਕੱਪੜੇ ਪਾਈਏ ਤੇਰੇ ਸੋਹਣੇ ਜਿਹੇ।
ਨਿਕਲੀ ਗਲੀ ਗਲੀ ਬੇਬੀ ਛੋੜੀ।
ਇਹ 'ਚ ਤੇਲ ਪਾ ਦੇ ਮਾੜਾ ਜਿਹਾ।
ਬੇਬੀ ਛੋੜੀ ਹੋਈ ਬਿੱਛੀ।
ਬਸ।
ਹੋਰ?
ਕਿ ਹੋਰ ਰੱਖਣੀ ਹੈ?
ਨਹੀਂ ਨਹੀਂ, ਬਸ।
ਹੋਰ ਰੱਖੀਆਂ।
ਹਾਂ, ਜਿਹੜੇ ਫੇ ਆਣ ਕੇ ਚਲਾ ਲਾਂਗੇ। ਹੁਣ ਉਹਨਾਂ ਦੇ ਆਏ ਤੇ ਜਾਵਾਂਗੇ ਕਿ ਜਾਂ
ਨਹੀਂ, ਆਪਾਂ ਕਿੱਦਾਂ ਚੱਲ ਜਾਵਾਂਗੇ? ਨਹੀਂ ਆਉਣਾ ਹੈ। ਉੱਧਰ ਪਟਾਕੇ ਵੀ ਚਲਾਉਣੇ ਨਾ ਉਹਨੇ ਇੱਧਰ।
Yes, oh guys, ਮੈਨੂੰ ਹੁਣ ਸਨਵੀਰ ਦੇ ਤੇ ਮਨਵੀਰ ਦੇ ਕੱਪੜੇ ਕੱਢਣੇ ਪੈਣੇ ਆ। ਸਨਵੀਰ ਦੇ ਤਾਂ ਮੈਂ ਪਾ ਦਿੱਤੇ ਸੀਗੇ, ਹੁਣ ਮੈਂ ਮਨਵੀਰ ਦੇ ਕੱਪੜੇ ਕੱਢ ਲਵਾਂ। ਪਹਿਲਾਂ ਤਾਂ ਸਿਲੈਕਟ ਕਰ ਲਵਾਂ ਇੱਥੋਂ ਬੈਠੇ ਹੀ ਕੱਪੜੇ। ਆਹ ਦੇਖੋ ਮਨਵੀਰ ਦੇ ਕੱਪੜੇ ਤੇ ਆਹ ਮਨਵੀਰ ਦੇ ਕੱਪੜੇ।
ਇਹ
ਤੇ ਹੁਣ ਮੈਂ ਕੀ ਕਰਾਂ, ਇੱਥੋਂ ਕਿਹੜੇ ਕੱਪੜੇ ਲੱਭਾਂ?
ਆ ਗਏ ਪਾਪਾ।
ਸੋਚ ਕੇ ਕੱਢਣੇ ਪੈਣੇ ਇੱਥੋਂ ਕੱਪੜੇ, ਕਿਉਂਕਿ ਇਹਦੇ ਇੱਕ ਪਸੰਦ ਨਹੀਂ ਆਉਂਦੇ ਜਲਦੀ ਕਿਤੇ ਮਨਵੀਰ ਦੇ ਕੱਪੜੇ। ਜਿਹੜਾ ਇਹਨੇ ਇੱਕ ਵਾਰੀ ਕੱਪੜਾ ਪਾ ਲਿਆ ਨਾ, ਉਹ ਕਹਿਣਾ ਮੇਰੇ ਵਾਰ-ਵਾਰ ਉਹੀ ਕੱਪੜਾ ਪਾਈ ਜਾਓ, ਉਹੀ ਕੱਪੜਾ ਪਾਈ ਜਾਓ। ਸਾਨੂੰ ਪਤਾ ਅਸੀਂ ਇਹਨੂੰ ਹੈਂਡਲ ਕਿੱਦਾਂ ਕਰਦੇ ਹਾਂ, ਬਹੁਤ ਔਖਾ ਇਹਨੂੰ ਹੈਂਡਲ ਕਰਨਾ। ਉਹ ਦੇਖੋ, ਕਹਿੰਦਾ ਮੇਰੀ ਨਾਨੀ ਨੇ ਦਿੱਤੇ ਤਾਂ ਮੈਂ ਉਹੀ ਕੱਪੜੇ ਅੱਜ ਪਾਉਣੇ ਆ। ਉਹੀ ਇਹਨੂੰ ਕੱਪੜੇ ਦਿੱਤੇ ਅੱਜ ਪਾਉਣ ਲਈ। ਆਹ ਟੋਕਰੀ ਰੱਖੀ ਹੈ ਸੌਕਸਾਂ ਵਗੈਰਾ ਰੱਖਣ ਲਈ। ਇੱਕ ਮਿੰਟ, ਆਹ ਦੇਖੋ, ਆਹ ਦੇਖੋ, ਇਹਦਾ ਹਾਲ ਦੇਖ ਲਓ।
ਹੈਂ?
ਹਲੋ।
ਆਜੋ ਆਜੋ, ਲਾਉਣੀ ਹੋਰ। ਚੱਲ ਆਪਾਂ ਲਾਈਟਾਂ ਚਲਾ ਕੇ ਆਈਏ ਬਾਹਰ। ਚਲੋ ਲਾਈਟਾਂ ਚਲਾ ਕੇ ਆਈਏ ਪਹਿਲਾਂ।
ਚਲੋ ਚਲੋ ਨਾ।
ਆ ਲਾਈਟਾਂ ਚਲਾ ਕੇ ਆਈਏ ਬਾਹਰਲੀਆਂ।
ਮੱਛਰ ਦੇਖ ਅੰਦਰ ਆਹ ਨੀ ਮੱਛਰ ਕਿੱਦਾਂ ਆਇਆ ਅੰਦਰ।
ਆ ਜਾ ਆ ਜਾ, ਲਾਈਟਾਂ ਲਾ ਕੇ ਆਈਏ। ਆਹੋ, ਚਲ ਲਾਈਟਾਂ ਲਾ ਕੇ ਆਈਏ। ਮਨ ਧਿਆਨ ਨਾਲ ਆਈ ਪੁੱਤ,
ਗੋ।
ਡਰ ਲੱਗਦਾ। ਬੋਰਡ ਕਿੱਥੇ ਆ?
ਗੋਲ। ਪਿੱਟੀ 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 ਪਿੱਟੀ।
ਕਰਤੀਆਂ। ਆਜੋ ਆਜੋ ਆਜੋ, ਚੱਲ ਗਈਆਂ। ਭੂਤ।